ਸੀ, ਉਹਨੂੰ ਹੁਣ ਪੂਰਨ ਦਾ ਜਿਹੜਾ ਯਤਨ ਉਹ ਜਾਰੀ ਆ। ਨੌਜਵਾਨ ਵੀਰ ਲੱਗੇ ਹੋਏ ਆ। ਆ ਜਿਹੜਾ ਉਹ ਪੂਰਿਆ ਜਾ ਰਿਹਾ, ਦੇਖ ਲਓ ਕਿੰਨਾ ਡੂੰਘਾ ਤੇ ਤਿੰਨ ਫੁੱਟ ਡੂੰਘਾ ਟੋਆ ਸੀ ਜਿਹੜਾ ਇਹ। ਗੱਡੀਆਂ ਜਿਹੜੀਆਂ
ਰੋਕ ਲਓ ਇੱਕ ਮਿੰਟ ਜੀ, ਸਾਈਡ।
ਸੜਕ ਜਿਹੜੀ ਆ ਧਸਣ ਕਾਰਨ ਜਿਹੜੀ ਰਾਹ ਕਾਫੀ ਧਸ ਗਿਆ ਸੀਗਾ, ਉਹਦੇ ਕਾਰਨ ਜਿਹੜਾ ਇਹ ਟੋਆ ਪੈ ਗਿਆ ਸੀ ਤੇ ਜਿੱਥੇ ਹੁਣ ਨੌਜਵਾਨਾਂ ਨੇ ਰੋਕ ਕੇ ਸੇਵਾ ਤੋਂ ਆਏ ਸੀ ਲੰਗਰ ਦੀ, ਬੰਨ ਤੋਂ ਲੰਗਰ ਦੀ ਸੇਵਾ ਕਰਕੇ ਆਏ ਸੀ ਨੌਜਵਾਨ, ਤੇ ਸਾਰੇ ਜਣੇ ਰੋਕ ਕੇ ਜਦੋਂ ਦੇਖਿਆ ਕਿ ਦਰਖਤ ਵਿੱਚ ਗੱਡੇ ਹੋਏ ਸੀਗੇ ਕਿਸੇ ਵੀਰਾਂ ਵੱਲੋਂ ਕਿ ਟੋਆ ਆ ਗਏ, ਉਹਦੇ ਕਰਕੇ ਜਿਹੜੀ ਹੁਣ ਜਿਹੜਾ ਟੋਆ ਉਹ ਪੂਰਨਾ ਸ਼ੁਰੂ ਕਰ ਦਿੱਤਾ। ਸਾਡੇ ਸਾਰੇ ਆਪਣੀਆਂ ਆਪਣੀਆਂ ਸੇਵਾਵਾਂ ਦਿੰਦੇ ਹੋਏ ਇਹ ਟਰੈਲੀ 'ਚ ਲੰਗਰ ਛੱਡ ਕੇ ਆਏ ਦਰਿਆ ਤੇ। ਅੱਜ ਦਰਿਆ ਦੀ ਲੰਗਰ ਦੀ ਸੇਵਾ ਸੀ ਦੁਸਾਂਝ ਕਲਾਂ ਤੋਂ।
ਅੱਗੇ ਪਿੱਛੇ ਕਰਦੇ ਬੱਟਾ ਹੈ ਨਹੀਂ ਪਾਸੇ, ਬੱਟੇ ਵਾਸਤੇ ਤੋਂ ਯਾਰ ਮੜਿਆ ਇੱਧਰ ਆ ਓਏ, ਇੱਧਰ ਬੱਟੇ ਵਾਲਾ ਸੈੱਟ ਭਾਈ, ਜਲਦੀ ਆ ਜਾਓ, ਆ ਜਾਓ, ਲੰਘਿਓ ਲੰਘਿਓ।
ਲੋ
ਕਿਦਾਂ ਵੀ ਸਿਹਤਾਂ ਠੀਕ ਹੈ?
ਸਤਿ ਸ਼੍ਰੀ ਅਕਾਲ।
ਟੋਆ ਪੈ ਗਿਆ ਇੱਥੇ ਬਹੁਤ ਜ਼ਿਆਦਾ, ਆਪਾਂ ਕਮਰ ਕੋਈ ਹਮ ਸੱਚ ਇੰਨਾ ਡੂੰਘਾ ਟੋਆ ਪੂਰੀ ਦੋਨੀ ਪਾਸੇ ਸੀਗਾ, ਉਹ ਸੱਚ ਪਾਸੇ ਪੈ ਗਿਆ। ਉਹੀ ਲੰਘਿਆ ਉਹ ਤੇ ਲੰਗਰ ਵੰਡ ਕੇ ਆਏ ਆ ਅੱਗੇ ਕਹਿ ਦਾ ਤਾਂ ਤੇ ਵਿਆਹ ਦੇ ਉੱਤੇ
ਬੁਰਜ ਟਹਿਲਦਾਸ ਤੁਸੀਂ ਬੰਨ ਤੇ ਜਿੱਥੇ ਅੱਜ ਲੰਗਰ ਦੀ ਸੇਵਾ ਕਰਕੇ ਆਏ ਆ ਤੇ ਹੁਣ ਪਾਜੀ ਚਲੋ, ਤੇ ਰਾਹਗੀਰ ਜਿਹੜੇ ਆ ਉਹ ਦਿੱਕਤ ਆਣੀ ਸੀ ਲੰਘਣ ਦੀ, ਰਾਤ ਦਾ ਸਮਾਂ ਸੀਗਾ ਤੇ ਇਸ ਕਰਕੇ ਨੌਜਵਾਨਾਂ ਨੇ ਰੋਕ ਕੇ ਜਿਹੜੀ ਸੇਵਾ ਲਈ ਆ। ਸਾਰੇ ਨੌਜਵਾਨਾਂ ਨੇ ਆਪੋ ਆਪਣੀ ਸੇਵਾ ਦਿੱਤੀ ਆ।
ਪਹਿਲਾਂ ਲਗਾ ਲਓ ਟਰੈਕਟਰ ਉੱਪਰ ਦੀ, ਪਤਾ ਲੱਗ। ਉਹ ਉੱਥੇ ਉੱਥੇ ਭਾਈ ਪਾ ਲਓ।
ਓਏ ਆ ਨਾ ਪਾਓ ਯਾਰ, ਹੁਣ ਮੰਨਣ ਦਾ ਹੁੰਦਾ ਓਏ।
ਹੁਣ ਬਸ ਕਰ ਸਰਪੰਚ ਸਾਹਿਬ।
ਲਓ ਜੀ,
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਲਓ ਜੀ, ਸਰਪੰਚ ਸਾਹਿਬ ਮਿੱਟੀ ਪਾ ਰਹੇ ਆ, ਟੋਏ ਨੂੰ ਪੂਰ ਰਹੇ ਆ। ਜੁਗਨੂ ਭਾਜੀ ਧੱਸ ਰਹੇ ਆ। ਜੁਗਨੂ ਭਾਜੀ ਟਰੈਕਟਰ ਲੰਘਾ ਕੇ ਇੱਕ ਵਾਰੀ ਨਾ ਟਾਇਰ ਇਹਨੂੰ ਧੱਸ ਦਿਓ, ਟਰੈਕਟਰ ਲਿਆਓ ਆ, ਦੌਰਾ ਚੱਕ ਲਿਓ, ਪਰ ਇਹਨੂੰ ਸਾਈਡ ਤੇ ਹੋ ਜਾਓ। ਹੁਣ ਟਰੈਕਟਰ ਜਿਹੜੇ ਇਹ ਟਾਇਰ ਦੇ ਨਾਲ ਹੈ ਨਾ, ਉਹਨੂੰ ਜਿਹੜਾ ਦਬਾ।
ਮਾਂ ਸਾਹਿਬ
ਰਾਹਗੀਰਾਂ ਦੀ ਜਿਹੜੀ ਸਪੀਡ ਉਹ ਬਿਲਕੁਲ ਹੀ ਘੱਟ ਹੋ ਰਹੀ, ਇਸ਼ਾਰੇ ਕਰਨ ਦੇ ਬਾਵਜੂਦ ਵੀ ਗੱਡੀਆਂ ਦੀ ਜਿਹੜੀ ਆ ਸਪੀਡ ਉਹ ਘੱਟ ਨਹੀਂ ਹੋ ਰਹੀ। ਕਿ ਸਾਈਡ ਤੇ ਹੋ ਜਾਓ। ਚਲੋ ਜੀ, ਟਰੈਕਟਰ ਲੈ ਕੇ ਹੁਣ ਜੁਗਨੂ ਭਾਜੀ ਟਰੈਕਟਰ ਲੈ ਕੇ ਜਿਹੜਾ ਟੋਆ ਆ ਉਹ ਪੂਰਿਆ ਗਿਆ ਤੇ ਹੁਣ ਟਰੈਕਟਰ ਦੇ ਨਾਲ ਉਹਨੂੰ ਜਿਹੜਾ ਪੂਰਨ ਦੀ ਜਿਹੜੀ ਆ, ਦੱਬਣ ਦੀ ਜਿਹੜੀ ਮਿੱਟੀ ਜਿਹੜੀ ਆ, ਉਹਨੂੰ ਕੋਸ਼ਿਸ਼ ਕੀਤੀ ਜਾ ਰਹੀ ਆ।
ਹਾਂ, ਬੈਕ ਕਰ ਇੱਕ ਵਾਰੀ ਇਹਨੂੰ।
ਬੈਕ ਕਰ ਲਓ ਜੀ, ਬੈਕ ਕਰਕੇ ਮਿੱਟੀ ਜਿਹੜੀ ਉਹ ਦੱਬੀ ਜਾ ਰਹੀ ਹੈ ਵੀ ਟਰੈਕਟਰ ਜਿਹੜਾ ਇੱਥੋਂ ਲੰਘ ਸਕੇ। ਥੋੜਾ ਜਿਹਾ ਘੁਮਾ ਕੇ ਪਰਲੇ ਪਾਸੇ ਨੂੰ ਵੀ। ਲਓ ਜੀ, ਇੱਟਾਂ ਰੋੜੇ ਧੱਕ ਕੇ ਇਸ ਟੋਏ ਨੂੰ ਜਿਹੜਾ ਪੂਰਨ ਦਾ ਜਿਹੜਾ ਉਪਰਾਲਾ ਨੌਜਵਾਨਾਂ ਵੱਲੋਂ, ਦੁਸਾਂਝ ਕਲਾਂ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ। ਸੋ ਮਿੱਟੀ ਇੱਟਾਂ ਇੱਟਾਂ ਰੋੜੇ ਪਾ ਕੇ ਜਿਹੜਾ ਟੋਆ ਸੀ ਉਹ ਪੂਰਿਆ ਗਿਆ।
ਉਹ ਪੱਕਾ ਹੋ ਗਿਆ। ਬਹਿੰਦਾ ਬਹਿੰਦਾ ਬੈਠੂ, ਬਹਿਣਾ ਤਾਂ ਹੈਗਾ ਇਹਨੇ, ਬਹਿੰਦਾ ਬਹਿੰਦਾ ਬੈਠੂ।
ਰੋਡ ਜਿਹੜੀ ਹੈ ਧਸੀ ਇਸ ਕਰਕੇ ਕਿ ਇਧਰੋਂ ਜਿਹੜਾ ਅਹ, ਪਾਣੀ ਦਾ ਨਿਕਾਸ ਜਿਹੜਾ ਖੇਤਾਂ ਨੂੰ ਜਿਹੜੇ ਖਾਲੇ ਕੱਢੇ ਹੋਏ ਨਾ, ਅਹ, ਸਰਕਾਰ ਵੱਲੋਂ ਐਤਕੀ ਖਾਲੇ ਬਣਾ ਕੇ ਦਿੱਤੇ ਆ, ਉਹਨਾਂ ਦੇ ਵਿੱਚੋਂ ਜਿਹੜੀ ਖਾਲਿਆਂ ਦੇ ਨਾਲ ਇਹਦੇ ਪਾਈਪ ਸੀਗੇ ਪਾਏ ਹੋਏ, ਪਾਈਪ ਤਾਂ ਪੁਰਾਣੇ ਆ ਪਰ ਹੌਦੀਆਂ ਨੇ ਬਣੀਆਂ ਤੇ ਥੱਲੇ ਸੜਕ ਦੇ ਥੱਲੇ ਜਿਹੜੀ ਜ਼ਮੀਨ ਉਹ ਧਸ ਗਈ ਆ, ਉਹਦੇ ਕਾਰਨ ਇਹ ਜਿਹੜਾ
ਪਿੱਛੇ ਲੈ ਜਾ ਟਿੱਪਰ, ਇੱਧਰ ਦੀ ਲੰਘਾ ਟਿੱਪਰ, ਖਾਲੀ ਹੈ ਟਿੱਪਰ। ਪਰੇ ਕਰ ਲਾ, ਪਰੇ ਟਿੱਪਰ ਲੰਘਾ ਦੇ ਪਰੇ। ਇੱਧਰ ਖੜ ਜਾ ਤੁਸੀਂ। ਹੌਲੀ ਕਰਕੇ ਲੰਘਾ ਦੇ, ਟਾਇਰ ਲਗਾ ਇਹਦੇ ਤੋਂ। ਉਹ ਕਿੱਥੇ ਨੂੰ ਉਹ ਪਿਛਲੇ ਪਿਛਲੇ ਇਹਦਾ ਗੁਰਵੀਰ, ਪਰੇ ਹੋ ਜਾ। ਆ ਗਿਆ ਲੋਟ ਹੁਣ।
ਲਓ ਜੀ, ਟਿੱਪਰ ਲੰਘਾ ਦਿੱਤਾ ਆ ਉੱਪਰ ਦੀ ਤੇ ਡਨ ਆ ਜੀ ਹੁਣ ਜਿਹੜੀ ਧਸਿਆ ਨਹੀਂ ਹੈਗਾ। ਇੱਕ ਵਾਰੀ ਹੋਰ ਆ ਜਾ।
ਅਰੇ ਰੋਕੋ।
ਲਓ ਜੀ, ਇਹ ਪੱਕਾ ਹੋ ਗਿਆ ਬੰਨ, ਜਿਹੜਾ ਟੋਆ ਸੀਗਾ ਉਹ ਪੂਰਾ ਪੱਕਾ ਹੋ ਗਿਆ ਤੇ ਟਿੱਪਰ ਦੇ ਨਾਲ ਇਹ ਇਹਦੀ ਜਿਹੜੀ ਮਜ਼ਬੂਤੀ ਉਹ ਨਾਪੀ ਗਈ ਆ। ਜਿਹੜਾ ਟੋਆ ਜਿਹੜਾ ਉਹ ਪੂਰ ਦਿੱਤਾ ਆ।
ਬੱਟੇ ਬੱਟੇ ਬੱਟੇ।
ਉਹ ਕੇਰੀਏ ਸੜ ਦੇ ਭਾਈ, ਲਿਆਓ ਦੋਰਾ ਤੇ ਉਹ ਕੇਰੀਏ ਭਾਈ ਆ ਲੰਘਾ ਦਿਓ ਪਹਿਲਾਂ ਗੱਡੀਆਂ ਇੱਕ ਵਾਰ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਜਿੰਨੇ ਵੀ ਪੇਜ ਨਾਲ ਜੁੜੇ ਆ, ਦੇਖ ਰਹੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਅਗਾਹ ਕੀਤਾ ਸੀ ਪਹਿਲੀ ਵੀਡੀਓ ਤੇ, ਹੁਣ ਇਹ ਜਿਹੜਾ ਟੋਆ ਜਿਹੜਾ ਉਹ ਪੂਰ ਦਿੱਤਾ ਆ। ਸਾਰੇ ਵੀ ਜਿੰਨੇ ਵੀ ਸਾਥੀ ਜਿਨ੍ਹਾਂ ਨੇ ਇਹ ਸੇਵਾ ਕੀਤੀ ਆ, ਬਹੁਤ ਬਹੁਤ ਧੰਨਵਾਦ।
ਮੋਮਾ ਸਾਹ ਸਾਹ ਦਾ ਸਾਹ ਪੱਕੀਆਂ ਨਵੀਆਂ ਕਰੇ ਕਰਿਆ।